ਕਹਿਣਾ ਚਾਹੋਗੇ ਗੁਲਾਬ?
ਬਸ ਬਾਈ, ਜਿਵੇਂ ਪਾਲ ਬਾਈ ਨੇ ਕਿਹਾ, ਅਹ ਜੱਗੀ ਬਾਈ, ਵੀ ਆਪਾਂ ਨੂੰ ਇਹ ਜਿੰਨਾ ਚਿਰ ਇਹ ਆਪਦੇ ਪੂਰੇ ਪੈਰਾਂ ਤੇ ਨਹੀਂ ਨਾ ਹੁੰਦੇ ਲੋਕ,
ਪਾਣੀ ਉੱਤਰ
ਹਾਂਜੀ ਹਾਂ,
ਓਨਾ ਚਿਰ ਆਪਾਂ ਨੂੰ ਇਹਨਾਂ ਦਾ ਸਾਥ ਦੇਣਾ ਪਊਗਾ। ਇਹ ਨਹੀਂ ਵੀ ਪਾਣੀ ਸੁੱਕ ਗਿਆ ਤੇ ਚਲੋ ਵੀ ਓਕੇ ਬਾਏ ਬਾਏ ਟਾਟਾ, ਨਹੀਂ। ਜਿੰਨਾ ਚਿਰ ਪਾਣੀ ਸੁੱਕ ਕੇ ਜਦੋਂ ਇਹ ਆਪਦੇ ਪੈਰਾਂ ਤੇ ਹੋ ਗਏ, ਫਸਲ ਬਾੜੀ ਹੋ ਗਈ, ਓਨਾ ਚਿਰ ਆਪਾਂ ਨੂੰ ਸਾਥ ਦੇਣਾ ਪਊਗਾ ਇਹਨਾਂ ਲੋਕਾਂ ਦਾ।
ਬਿਲਕੁਲ ਬਿਲਕੁਲ ਬਾਈ, ਹਾਂਜੀ।
ਹਾਂ,
ਤੇ ਸਰਕਾਰ ਨੂੰ ਵੀ ਪ੍ਰਬੰਧ ਕਰਨੇ ਚਾਹੀਦੇ ਬਾਈ, ਜਿਹੜੇ ਬੰਨ ਇਹ ਮਜ਼ਬੂਤ ਕਰੇ ਹਨਾ। ਹਰ ਸਾਲ ਮੁਆਵਜ਼ਾ ਦੇ ਕੇ ਸਰਕਾਰ ਘਾਟੇ 'ਚ ਜਾ ਰਹੀ ਆ, ਪਰ ਜੇ ਇੱਕ ਵਾਰੀ ਬੰਨ ਪੱਕਾ ਕਰਦੇ, ਲੋੜ ਹੀ ਨਹੀਂ ਮੁਆਵਜ਼ੇ ਦੇਣ ਦੀ।
ਤੇ ਸਾਥ ਦਿਓ।
ਲੋੜ ਹੀ ਨਹੀਂ, ਲੋੜ ਹੀ ਨਹੀਂ ਵੀਰੇ, ਬਿਲਕੁਲ ਸਹੀ ਗੱਲ ਹੈ।
ਸਹੀ ਗੱਲ ਹੈ, ਇੱਕ ਵਾਰ ਹੀ ਪੂਰਾ ਪੱਕਾ ਬੰਨ ਲੱਗ ਜੇ, ਮੁੜ ਕੇ ਇਹ ਚੀਜ਼ ਹੋਊ ਵੀ ਨਾ।
ਤੇ ਕਿਸ਼ਤੀਆਂ ਦੀ ਬਹੁਤ ਲੋੜ ਆ ਬਾਈ, ਸਰਕਾਰ ਨੂੰ ਬੇਨਤੀ ਆ ਇੱਥੇ ਵੱਧ ਤੋਂ ਵੱਧ ਕਿਸ਼ਤੀਆਂ ਮੁਹੱਈਆ ਕਰਵਾਵੇ।
ਚੱਕਰ ਨਹੀਂ ਬਾਈ।
ਬਾਕੀ ਜੰਗੜ ਬਾਣੀ ਉਧਰ ਚਲੇ ਜਾਂਦੇ ਸਾਡੇ।
ਭੈਣੇ ਸਤਿ ਸ਼੍ਰੀ ਅਕਾਲ, ਠੀਕ ਹੋ? ਬਹੁਤ ਭੈਣੇ ਤੁਹਾਡੀ ਚੜ੍ਹਦੀ ਕਲਾ, ਸੱਚੀ ਤੁਸੀਂ ਬਹੁਤ ਹੌਸਲੇ ਵਾਲੇ ਹੋ। ਪ੍ਰਮਾਤਮਾ ਬਹੁਤ ਕਿਰਪਾ ਕਰੇ ਤੁਹਾਡੇ ਤੇ। ਸਤਿ ਸ਼੍ਰੀ ਅਕਾਲ ਜੀ, ਠੀਕ ਹੋ?
ਆਏ ਬੜੇ।
ਅੱਛਾ, ਤੁਸੀਂ ਬਾਈ ਪਾਣੀ ਰੋਕਿਆ ਹੋਇਆ ਹੈ ਜੀ?
ਹਾਂਜੀ ਹਾਂਜੀ, ਇਹ ਫਿਰ ਜਿਵੇਂ ਅੱਗੇ ਗਲੀ ਮਾੜੀ ਮੋਟੀ ਗਲੀ ਸੁੱਕੀ ਰੱਖੀ ਹੋਈ ਹੈ ਨਾ, ਚਾਰੋਂ ਪਾਸੇ ਇਸ ਤਰ੍ਹਾਂ ਬੰਦ ਰੱਖਿਆ ਹੋਇਆ ਬੰਨ ਕੇ, ਜਿਵੇਂ ਮਾੜੇ ਮੋਟੇ ਪਸ਼ੂ ਜਿਵੇਂ ਸੜਕਾਂ ਤੇ ਬੰਨੀ ਬੈਠੇ ਆ।
ਠੀਕ ਹੈ ਜੀ, ਓਕੇ ਜੀ।
ਦੇਖੋ ਪਸ਼ੂ ਹੁਣ ਇੰਨੇ ਪਸ਼ੂ ਕਿੱਥੇ ਪਿੱਛੇ ਜਾ ਕੇ ਇਹਨਾਂ ਦਾ
ਜੀ ਜੀ,
ਇਹ ਤਾਂ ਜੇ ਪਾਣੀ ਵੱਧ ਗਿਆ ਬਾਈ, ਬੰਨ ਨਾਲ ਦੀਆਂ ਟੁੱਟ ਜੂ।
ਪ੍ਰਬੰਧ ਵੀ ਨਹੀਂ ਹੁੰਦਾ ਨਾ, ਇੰਨੇ ਪਸ਼ੂਆਂ ਦਾ ਪਿੱਛੇ ਜਾ ਲੈ ਕੇ ਜਾਵਾਂਗੇ।
ਵੱਧ ਗਿਆ ਜੀ।
ਪਾਣੀ ਜੇ ਵੜਿਆ ਤਾਂ ਫਿਰ ਪਾਣੀ ਹੋਰ ਵੱਧਦਾ ਪਿਆ। ਹੁਣ ਮੰਨ ਲੈ ਇੰਨੇ ਇੰਨੇ ਪਸ਼ੂਆਂ ਦੇ ਪਿੱਛੇ ਪ੍ਰਬੰਧ ਵੀ ਨਹੀਂ ਹੋਣਾ ਤਾਂ ਕਿੱਥੇ ਆਪਾਂ ਲੈ ਕੇ ਜਾਈਏ?
ਆ ਘਰ ਵੀ ਡਿੱਗਣ ਦਾ ਖਤਰਾ ਬਾਈ, ਸਾਰਾ ਕੁਝ ਨਾ।
ਫਿਰ ਆਹ ਸੜਕਾਂ ਤਾਂ ਸੁੱਕੀਆਂ ਰੱਖੀਆਂ ਨੇ, ਚਲੋ ਕੋਈ
ਤੁਹਾਡੇ ਪਿੰਡ ਦਾ ਕੌਣ ਆ ਜੀ ਮੇਨ ਬੰਦਾ?
ਉਹ ਸਰਪੰਚ ਤਾਂ ਪਿੱਛੇ ਹੈਗਾ ਆ।
ਸਰਪੰਚ ਸਾਡਾ ਉੱਥੇ ਹੀ ਆ, ਮੈਂਬਰ ਸਾਹਿਬ ਹੈਗੇ ਨੇ ਇੱਥੇ, ਇੱਕ ਆ ਮੈਂਬਰ ਹੈਗਾ ਦੂਜਾ ਜਗ੍ਹਾ ਕਿੱਥੇ ਗਿਆ ਜੱਗਾ?
ਠੀਕ ਹੈ, ਮੈਂਬਰ
ਮੈਂਬਰ ਸਰਪੰਚ ਦੇ ਪਿੱਛੇ ਤੋਂ ਬੰਨ ਤੇ ਹੈਗਾ ਜਿੱਥੋਂ ਤੁਸੀਂ ਆਏ ਹੋ।
ਹੈਗਾ ਉਹਦੀ ਪਿੱਛੇ ਡਿਊਟੀ ਲਾਈ।
ਆ ਲੈ ਵੀਰੇ ਯਾਰ, ਮੈਂ ਤੁਸੀਂ ਰੱਖ ਲਓ ਸਾਰੇ ਪੈਸੇ।
ਨਹੀਂ, ਇਹਨਾਂ ਨੂੰ ਬਸ ਠੀਕ ਹੈ,
ਕੋਈ ਨਾ ਬਾਈ, ਤੁਸੀਂ ਜਦੋਂ ਆਹ ਸੈੱਟ ਹੋ ਗਿਆ ਉਦੋਂ ਤੁਸੀਂ ਕੋਲ ਲੈ ਲਿਓ ਯਾਰ। ਹੁਣ ਮੈਂ ਨਹੀਂ ਨਹੀਂ ਬਸ ਕੋਈ ਨਾ ਬਾਈ,
ਠੇਕਾ ਦਾ ਨੰਬਰ ਦੇ ਕੇ ਦੂੰਗਾ। ਨਹੀਂ, ਨੰਬਰ ਤਾਂ
ਨੰਬਰ ਵੀਰੇ ਮੇਰਾ ਲੈ ਲਓ,
ਨੰਬਰ ਦਾ
ਦੇ ਦਿਓ, ਨੰਬਰ ਦੇ ਦਿਓ, ਕਈ ਵਾਰੀ ਕੱਲ ਨੂੰ।
ਨੰਬਰ ਮੇਰਾ ਲੈ ਬਾਈ ਦਾ ਨੰਬਰ ਲੈ ਲਓ।
ਨੰਬਰ ਬਾਈ ਦੇ
ਤਿਹੱਤਰ ਜ਼ੀਰੋ ਸੱਤਰ ਵੀਰੇ, ਇਹ ਗੁਲਾਬ ਬਾਈ ਦਾ ਹੀ ਨੰਬਰ ਆ ਬਸ। ਆ ਲਓ ਵੀਰੇ, ਠੀਕ ਹੈ ਵੀਰੇ, ਆ ਵੰਡ ਲਿਓ ਵੀਰੇ ਤੁਸੀਂ ਨਾ।
ਠੀਕ ਹੈ।
ਨਹੀਂ ਨਹੀਂ, ਅਸੀਂ
ਨਹੀਂ, ਇਹ
ਸਾਰੇ ਘਰਾਂ ਨੂੰ ਵੀ
ਸੰਗਤ ਸੰਗਤ
ਤਾਂ ਫਿਰ ਸਾਂਝੀ ਜਗ੍ਹਾ।
ਆਪਸੀ ਦੇਖ ਕੇ ਨਾ ਰਾ-
ਵਿੱਚ ਹੀ ਰੱਖਾਂਗੇ।
ਆਹ ਰੱਖ ਲਓ ਬਾਈ, ਜੋ
ਰਾਸ਼ਨ ਵਗੈਰਾ ਜੋ ਵੀ ਤੁਹਾਨੂੰ ਲੋੜ ਆ ਲੈ ਲਿਓ ਬਾਈ।
ਨਹੀਂ, ਸਾਰਿਆਂ ਸੰਗਤ ਸਾਰੇ ਇਕੱਠੇ ਰੱਖ।
ਵੀ ਜੋ ਵੀ ਲੋੜ ਪਈ ਬਾਈ।
ਵੈਸੇ ਵੀ ਵਿਸ਼ਵਾਸ ਦਿਵਾਇਆ ਇਹਨਾਂ ਨੇ ਤੁਹਾਡੇ ਨਾਲ
ਆ ਤੁਹਾਡੇ
ਨਹੀਂ ਨਹੀਂ, ਕੋਈ
ਖੜਨਗੇ ਜੀ।
ਜ਼ਮੀਨਾਂ ਪੱਧਰ ਕਰਨਾ ਵੀ ਸਾਰਾ ਕੁਝ।
ਤੁਸੀਂ ਭਰਾਓ ਸਾਡੀ ਜੇ ਬਾਂਹ ਫੜੋਗੇ, ਸਰਕਾਰਾਂ ਦਾ ਤੁਹਾਨੂੰ ਪਤਾ ਹੀ ਹੈ,
ਹਾਂਜੀ, ਨਹੀਂ ਬਿਲਕੁਲ
ਨਾ ਨਾ, ਸਹੀ ਹੈ
ਕਿਉਂਕਿ ਤੇਈ ਲਾ ਦਾ ਸਾਡੀ ਸੜਕਾਂ ਦਾ ਸੰਪਰਕ ਟੁੱਟਾ ਹੋਇਆ ਹੈ।
ਜੀ ਜੀ,
ਬਿਲਕੁਲ
ਠੀਕ ਹੈ, ਅਸੀਂ ਹੁਣ ਮੰਨ ਲਾ ਜੇ ਕੋਈ ਬੱਚੇ ਕੱਢਣੇ ਨੇ ਜਾਂ ਕੁਝ ਵੀ ਕਰਨਾ ਕਿਸ਼ਤੀ ਰਾਹੀਂ, ਹੁਣ ਮੰਨ ਲਾ ਕੋਈ ਬੋਰਡ ਹੈਗੀ ਦੂਜੀ ਹੈਗੀ ਹੈ, ਉਹਨਾਂ ਦੇ ਹਿਸਾਬ ਨਾਲ ਉਹ ਕਿੰਨੇ ਕੁ ਬੱਚੇ ਲੈ ਕੇ ਜਾਵਾਂਗੇ?
ਕਿਸ਼ਤੀ ਰਹੀ। ਹਾਂਜੀ ਹਾਂਜੀ,
ਤੁਸੀਂ ਸਿਰ- ਸਾਨੂੰ ਕੋਈ ਸੜਕ ਵੀ ਨਹੀਂ।
ਅਸਲ ਨਾਲ ਇਹ ਗੱਲ ਠੀਕ ਹੈ ਰਤਨ ਬਾਈ, ਜੇ ਨਾਂ ਦੱਸਦੇ ਇੱਧਰ ਪਤਾ ਹੀ ਨਹੀਂ ਸੀ ਕਿਸੇ ਨੂੰ।
ਸਹੀ ਗੱਲ ਆ ਬਾਈ, ਪਤਾ ਨਹੀਂ ਸੀ ਲੱਗਣਾ ਜੀ।
ਗੁਲਾਬੇ ਵਾਲੀ ਢਾਣੀ ਹੈ ਜੀ ਇਹ, ਗੁਲਾਬੇ ਵਾਲੀ।
ਗੁਲਾਬਾ ਪੈਣੀ ਪਿੰਡ ਆ।
ਬੱਲੇ ਤਾਂ ਗੁਲਾਬਾ ਪੈਣੀ।
ਤੇ ਕੱਲ ਫਿਰ ਇਸੇ ਗੁਰੂ ਘਰ ਚੋਂ ਸਰੂਪ ਲੈ ਕੇ ਗਏ ਜੀ ਕੱਲ ਮਹਾਰਾਜ ਦੇ ਸਰੂਪ ਉੱਥੇ ਸੁਰੱਖਿਅਤ ਥਾਵਾਂ ਤੇ ਪਹੁੰਚਾਏ ਨੇ ਜੀ, ਬੋਟ ਨੂੰ ਕਰਕੇ ਸਾਫ਼ ਮਰਿਆਦਾ ਦੇ ਨਾਲ ਜੀ।
ਹਾਂਜੀ ਹਾਂਜੀ, ਇੱਥੋਂ ਲੈ ਗਏ।
ਉਧਰ ਅੱਗੇ ਮਨਜੋਤ ਬਾਈ ਉਹਨਾਂ ਨੇ ਗੱਲ ਕਰ ਲਈ ਗੁਰੂ ਘਰ 'ਚ।
ਓ ਹੋ ਹੋ ਹੋ
ਮਤਲਬ ਉਰੇ ਕੀ ਹੈ ਜੀ ਵੀਰੇ, ਮਰਿਆਦਾ ਨਹੀਂ ਸੀਗੀ ਓਕਣ, ਕਿਉਂਕਿ ਗਲਤੀ ਹੋਈ ਨਹੀਂ, ਉਹਨੇ ਰਾਸ਼ਨ ਸਟੋਰ ਕਰਦੇ ਨੇ, ਨੰਗੇ ਸਿਰ ਫਿਰਦੇ ਨੇ, ਹੋ ਸਕਦਾ ਕਿਸੇ ਕੋਲੇ ਤਮਾਕੂ ਵੀ ਹੋਵੇ, ਸੁੱਖ ਆਸਣ ਦਾ ਪ੍ਰਬੰਧ ਨਹੀਂ,
ਜੀ ਬਾਈ। ਹਾਂ, ਨੰਗੇ ਸਿਰ ਉਵੇਂ। ਹਾਂ,
ਉਹ ਕਈ ਵਾਰੀ ਬੱਚੇ ਅੰਦਰ ਚੱਲ ਜਾਂਦੇ ਨੇ, ਵੈਸੇ ਤਾਂ ਦਸ ਬੰਦਿਆਂ ਦੀ ਕਮੇਟੀ।
ਮੰਜੇ ਤੇ ਸੁੱਖ ਆਸਣ ਕਰਦੇ ਨੇ, ਮੰਜੇ ਤੇ ਸੁੱਖ ਆਸਣ ਕਰਦੇ ਨੇ। ਆਪਾਂ ਬੈਠੇ ਆ ਕੋਠੀਆਂ 'ਚ, ਇਸ ਕਰਕੇ ਇੰਨਾ ਕੁ
ਆਪਾਂ
ਨਾਲੇ ਇਹਨਾਂ ਨੂੰ ਕੀ ਵਰਤ ਲੈਣਗੇ ਇਹ ਹਾਲ ਜਿਹੜਾ ਵਰਤ
ਬਾਈ ਨਵਾਂ
ਨਾਲੇ ਦਸ ਬੰਦੇ ਦੀ
ਲੈਣਗੇ,
ਹਾਂ, ਇਹ
ਕਮੇਟੀ ਬਣੀ ਹੋਈ ਹੈ, ਪਰ ਕੀ ਹੁੰਦਾ ਨਾ, ਕਈ
ਕੋਈ ਲੰਗਰ ਖਾ ਲੈਣਗੇ ਨਾ ਹਾਲ।
ਹਾਂ ਯੂਜ਼ ਚ ਆਜੂ ਇਹਨਾਂ ਦੇ।
ਵਾਰੀ ਬੱਚੇ ਕੋਈ ਲੰਗਰ ਲੈਣ ਆ ਗਿਆ, ਕਈ ਵਾਰੀ ਸਿਰ ਸਿਰ ਟੱਕਾ ਨਹੀਂ ਹੁੰਦਾ, ਕੋਈ ਬੱਚੇ ਆ ਗਏ
ਹਾਂਜੀ
ਪਰ ਬਾਈ ਵਧੀਆ ਵਧੀਆ ਕੀਤਾ ਬਾਈ ਉਹਨਾਂ ਨੇ, ਤੁਹਾਡੇ ਯੂਜ਼ ਚ ਆਜੂ।
ਲੰਗਰ ਲੈਣ, ਅਸੀਂ ਤਾਂ ਆਦੇ।
ਹੁਣ ਤੁਸੀਂ
ਹਾਂ,
ਹਾਂਜੀ ਹਾਂਜੀ ਹਾਂਜੀ
ਇੱਥੇ ਹਾਲ ਨੂੰ ਤੁਸੀਂ ਵਰਤ ਲਓ, ਪ੍ਰਸ਼ਾਦਾ ਛਕਣਾ,
ਜੋ ਬੰਦਾ ਪ੍ਰਸ਼ਾਦਾ ਛਕ ਲਿਆ ਕੁਛ।
ਹਾਂਜੀ ਹਾਂਜੀ।
ਸਾਰਾ ਪਿੰਡ ਇਕੱਠੇ ਹੋ ਜਾਂਦੇ ਹੋ, ਚਲੋ ਹਨਾ।
ਬਾਕੀ ਚਲੋ ਅਸੀਂ ਲੰਗਰ ਪਾਣੀ ਰੱਖ ਲੈਂਦੇ ਅੰਦਰ, ਜਿਵੇਂ ਕੋਈ ਸ-
ਇਹਨਾਂ ਦੇ ਬਾਈ ਸਲੂਟ ਹੈ, ਕੱਲ ਦੇ ਬਾਈ ਬਹੁਤ ਗੇੜੇ ਲਾਣ ਲੱਗੇ ਨੇ।
ਨਹੀਂ, ਇਹ ਤਾਂ ਆਪਣੇ ਵੱਡੇ ਭਾਈ ਆ ਯਾਰ ਬਾਈ, ਇਹ ਤਾਂ
ਇਹਨਾਂ ਬਹੁਤ ਹੈਲਪ ਕੀਤੀ ਕੱਲ ਦੀ ਆਪਣੇ ਕਰਨ ਲੱਗੇ ਆ।
ਇਹ ਤਾਂ ਡਟੇ ਖੜੇ ਆ ਬਾਈ।
ਇਹ ਇਦਾਂ ਦੇ ਭਰਾ ਸਾਡੇ ਨਾਲ ਆ, ਕਿਸੇ ਬੈਕਬੋਨ ਸੰਸਥਾ ਦੀ ਇਦਾਂ ਦੇ ਭਰਾ ਆ ਤੇ ਜਿਹੜੇ ਆਪੇ ਹੀ ਕੋਈ ਨਾ ਕੋਈ ਜਦੋਂ ਮਰਜ਼ੀ ਕੋਈ ਚੀਜ਼ ਦੀ
ਨਹੀਂ ਨਹੀਂ ਤੁਹਾਡੀ ਸਹੀ ਗੱਲ। ਨਹੀਂ ਨਹੀਂ ਨਹੀਂ, ਬਹੁਤ ਬੜੀ ਤੁਹਾਡੀ ਮਿਹਰਬਾਨੀ ਜਿਨ੍ਹਾਂ ਨੇ ਅੱਜ ਪਹਿਲਾ ਗੇੜਾ ਜਿਵੇਂ ਤੁਸੀਂ
ਇਹ ਸਾਨੂੰ
ਲੋੜ ਹੁੰਦੀ
ਲਾਇਆ ਸਾਡੇ ਕੋਲ।
ਪਹਿਲੇ ਦਿਨ ਤੋਂ ਇਹ ਭਰਾ।
ਫੋਨ ਮਾਰੀਦਾ ਭਰਾ।
ਇੱਕਾ ਨਿੱਕਾ ਜਿਹਾ ਬੱਚਾ, ਆਲੇ ਦੁਆਲੇ ਪਾਣੀ ਖੜਾ ਸੀ। ਬਾਈ ਗੁਲਾਬ, ਬਾਈ ਪਾਲ, ਮਨਜੋਤ ਬਾਈ, ਬਾਈ ਰਤਨਦੀਪ ਸਾਰੇ ਇਕੱਠੇ ਹੋ ਕੇ ਲੈ ਕੇ ਆਏ ਹੈਗੇ। ਤੇ ਮੇਰੀ ਇੱਕ ਬੇਨਤੀ ਆ ਬਾਈ, ਲੀਡਰ ਇੱਥੇ ਨਾ ਹੋਵੇ ਸਕਣਾ, ਜਿਹੜਾ ਵੀ ਉਹ ਆਉਣ ਤੇ ਖਰਚਾ ਕਰਦੇ ਹੈਗੇ, ਉਹੀ ਖਰਚਾ ਇੱਥੇ ਪੰਜ ਚਾਰ ਵੋਟਾਂ ਲੈ ਕੇ ਦੇ ਦਿਓ, ਵੋਟਾਂ ਦੀ ਬਹੁਤ ਘਾਟ ਹੈਗੀ। ਤੇ ਬਾਈ ਕੀ ਕਹਿਣਾ ਚਾਹੋਗੇ ਜੀ?
ਬਿਲਕੁਲ ਵੀਰੇ, ਬਿਲਕੁਲ, ਬਹੁਤ ਧੰਨਵਾਦ ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਹੀ, ਤੁਸੀਂ ਸਪੋਰਟ ਕਰ ਰਹੇ ਹੋ ਘਰਾਂ 'ਚ ਬੈਠੇ ਸਾਰੇ।
ਹਾਂਜੀ
ਬਿਲਕੁਲ ਬਹੁਤ ਵੱਡੇ ਪੱਧਰ ਦੇ ਨਾਲ ਲੋਕਾਂ ਨਾਲ ਖੜਨ ਦੀ ਲੋੜ ਹੈ। ਜਦੋਂ ਪਾਣੀ ਉਤਰੂਗਾ ਨਾ ਵੀਰੇ, ਜ਼ਮੀਨਾਂ ਪੱਧਰ ਕਰਨ ਤੋਂ ਲੈ ਕੇ ਪਾਣੀ ਕੱਢਣ ਤੋਂ ਲੈ ਕੇ ਕਣਕ ਬੀਜਣ ਤੱਕ, ਸਾਨੂੰ ਲੱਗਦਾ ਵੀ ਇਹਨਾਂ ਪਰਿਵਾਰਾਂ ਦੀ ਆਪਾਂ ਨੂੰ ਸਪੋਰਟ ਕਰਨ ਦੀ ਲੋੜ ਹੈ ਵੀਰੇ।
ਹਾਂਜੀ ਹਾਂਜੀ, ਬਿਲਕੁਲ ਬਾਈ। ਬਾਈ ਬਾਕੀ ਬਾਈ ਬਾਈ ਆ ਬੱਚਾ ਹਨਾ, ਇਹਨੂੰ ਲੈ ਕੇ ਜਾ ਰਹੇ ਆ ਕਿਸੇ ਸੇਫ ਥਾਂ ਤੇ। ਪਿੰਡ ਗੁਲਾਬਾ ਭੈਣੀ ਤੋਂ ਬਾਈ ਗੁਲਾਬ, ਬਾਈ ਰਤਨਦੀਪ ਧਾਲੀਵਾਲ, ਤੇ ਬੱਚਾ ਵਿਚਾਰਾ ਹੌਸਲੇ ਚ ਹੈਗਾ। ਬੱਚੇ ਦੀ ਮਾਤਾ ਆ ਗਈ। ਭੈਣੇ ਅੱਗੇ ਚਲੋ, ਬਹਿ ਜਾਓ ਭੈਣੇ ਅੱਗੇ, ਭੈਣੇ ਬੱਚੇ ਕੋਲੇ ਜਾਓ, ਕੋਈ ਗੱਲ। ਬਾਈ ਪਾਲ ਜੋ ਕਿ ਲਗਾਤਾਰ ਇੱਥੇ ਸੇਵਾ ਕਰ ਰਹੇ ਨੇ, ਬੱਚੇ ਨੂੰ ਰਿਸਕਿਊ ਕਰਕੇ ਕਿਸੇ ਵਧੀਆ ਸੇਫ ਜਗ੍ਹਾ ਤੇ ਲੈ ਕੇ ਜਾਂਦੇਗੇ। ਪਾਣੀ ਦੇਖੋ ਬਾਈ ਕਿੰਨਾ ਘਰਾਂ ਦੇ ਵਿੱਚ ਪਾਣੀ ਵੜਿਆ ਪਿਆ ਹੈਗਾ, ਚਾਰ ਚਾਰ ਪੰਜ ਪੰਜ ਫੁੱਟ ਪਾਣੀ ਹੈਗਾ। ਚਲੋ ਬਾਈ ਫੜ ਲਓ ਅਗਲਾ ਬੱਚਾ। ਬਾਈ
ਉਧਰ ਪਿੰਕਾ ਬਾਈ ਆ, ਪਿੰਕਾ ਬਾਈ ਵੀ ਸੇਵਾ ਕਰ ਰਹੇ ਨੇ। ਪਿੰਕਾ ਬਹੁਤ ਧੰਨਵਾਦ ਜਿਹੜਾ ਆਏ ਨੇ ਲੋਕਾਂ 'ਚ ਖੜਨ ਲਈ।
ਬਾਈ ਗੁਲਾਬ ਆਇਆ। ਚਲੋ ਜੀ, ਚਲੋ ਬਾਈ ਕਰੋ ਇਹਨੂੰ ਸਟਾਰਟ। ਕੈਮ ਠੀਕ ਆ, ਹੌਸਲੇ ਚ ਹੈ?
ਗੁਲਾਬ ਬਾਈ ਇੱਕ ਦਿਨ।